ਤੇ ਮਹਾਰਾਜ ਮੈਨੂੰ ਪਹਿਲਾਂ ਪੁਲਿਸ ਨੇ ਤਿੰਨ ਚਾਰ ਦਿਨ ਉਹ ਚੋਕੇ ਲੈ ਗਏ ਸੀ ਤੇ ਨਜਾਇਜ਼ ਤੰਗ ਕਰਦੇ ਨਾਲੋਂ ਪੈਸੇ ਮੰਗਦਾ ਮੇਰੇ ਕੋਲ 20000 ਰੁਪਿਆ ਸੱਚੋ ਉਹ ਮੈਨੂੰ 20000 ਰੁਪਿਆ ਦੇ ਤੇ ਮੈਂ ਗਰੀਬ ਨਾ ਮੈਂ ਕਿੱਥੋਂ ਦੇਣਾ ਮੁਰਗਾ ਇੱਕ ਜਿਹੜਾ ਬਦਲ ਗਿਆ ਸਮਾ ਕੀ ਨਹੀਂ ਤਾਂ ਸਮਾ ਕੀ ਕਿੰਨਾ ਤੱਕ ਜਿੱਤ ਤੱਕ ਆਦੀਆਂ ਪਹਿਲਾਂ ਜਿਹੜਾ ਤੇ ਹੁਣ ਫੇਰ ਆਏ ਆ ਨਾ ਮੇਰੇ ਕੋਲ ਕੋਈ ਚੀਜ਼ ਫੜੀ ਨਾ ਕੋਈ ਲੈਣਾ ਦੇਣਾ ਤੇ ਆਣ ਕੇ ਮੈਨੂੰ ਹਾ ਦੇ ਸਾਦੇ ਆਣ ਕੇ ਤੇ ਆਰ ਨੋਪੇਰਾ ਪਾਗੇ ਦੇ ਵਿੱਚ ਸਾਡਾ ਇੱਥੇ ਵੇਖ ਕਿ ਨਾ ਇਹ ਰੋੜਾ ਬੱਬਰ ਚਲਾਇਆ ਤੇ ਬਰਸੇ ਸਾਡੇ ਅੰਦਰੋਂ ਆ ਕੇ ਫੜੇ ਮੈਂ ਤਾਂ ਮੇਰਾ ਬੇਟਾ ਕੁੱਟ ਕੇ ਪੱਜ ਪੱਜ ਕੇ ਕੋਠੇ ਤੇ ਚੜ ਗਏ ਆ ਇਹ ਸਾਨੂੰ ਫੜ ਕੇ ਨਾਲ ਨਿਯਾਜ ਪੱਤਾ ਕਰਦਾ ਕਿ ਮੇਰੇ ਬੇਟੇ ਤੇ ਵੱਡੇ ਤੇ ਨਿਯਾਜ ਕੋ ਪੱਤਾ ਤਦ ਮੇਰਾ ਨਿਕਾਬਾ ਬਾਅਦਵੀਂ ਪਾਸ ਹੋ ਤੋ ਉਹਨੂੰ ਇਹਨਾਂ ਨੇ ਪੱਤਾ ਕੱਢ ਕੇ ਦੇ ਦੇਣਾ ਮੇਰਾ ਪਹਿਲਾਂ ਮੇਰੇ ਤੇ ਪਹਿਲਾਂ ਮਾਰੇ ਮੋਟੇ ਦੋ ਪੱਤੇ ਗਏ ਲੜਾਈ ਝਗੜੇ ਦੇ ਇੱਧਰ ਆਓ ਨਾ ਵੇਖ ਲਓ ਕੀ ਕਰਨੇ ਤਕੇ ਸ਼ਈਆਂ ਇਹ ਦੇਖੋ ਜੀ ਇਹ ਨਾ ਇੱਕ ਸਮਗਲਰ ਹੈਗਾ ਬਾਉ ਮਰਾਤਪੁਰ ਦਾ ਇੱਕ ਕ੍ਰਿਮੀਨਲ ਹੈਗਾ ਜੀ ਤਸ ਪੱਤੇ ਅਲ ਉਦੋਂ ਕੋ ਸਮਾਨ ਲੈ ਗਿਆ ਸੀਗਾ ਉਸ ਵਕਤ ਇਹ ਨਾਮਜ਼ਦ ਕੀਤਾ ਜਾ ਉਹ ਚੇੜੀ ਫੜਨਾਏ ਆਪਾਂ ਹਾਂਜੀ ਉਹਦੀ ਬੱਚੇ ਆਪਾਂ ਉਹਦੀ ਕਟਾ ਕੇ ਅਮਲਾ ਦੇ ਰਫੇ ਤੇ ਕਾਰਵਾਈ ਕਰਾਂਗੇ ਜੀ ਕਿੰਨੇ ਬੰਦੇ ਜ਼ਖਮੀ ਹੋਏ ਸਰ ਦੋ ਬੰਦੇ ਜ਼ਖਮੀ ਹੋਏ ਤੇ ਕੀ ਹੁਣ ਕਹਿੰਦਾ ਕੀ ਏ ਉਹ ਕੋ ਕਹਿ ਕੇ ਰਿਆ ਤੁਮ ਦੇਖੋ ਜੇ ਮਰਨ ਦੀ ਕੋਸ਼ਿਸ਼ ਕਰ ਰਹੇ ਥੱਲੇ ਆ ਜੇ ਤਾਂ ਜੋ ਕਾਰਵਾਈ ਬੰਦ ਹੋਈ ਕਰਾਂਗੇ ਆਪਾਂ ਕੋ ਇੱਟੇ ਟੋੜੇ ਵੀ ਚਲਾਏ ਜਨ ਹਾਂਜੀ ਹਾਂਜੀ ਟੋੜੇ ਚਲਾਏ ਤੇ ਕਿੰਨੇ ਪਹਿਲਾਂ ਇੱਥੇ ਕੇਸ ਦਰਜ ਹੈਗੇ 10 ਕੇਸ ਦਰਜ ਹੋਤੇ ਤੇ ਇਹ ਸਾਰੇ ਨਸ਼ੇ ਦੇ ਹੀ ਨਸ਼ੇ ਦੇ ਕੇਸ ਸੱਤ ਕਿੰਨੀ ਦੀ ਉਸ ਤੋਂ ਚੱਲਦੇ ਆ ਕਾਫੀ ਦਿਨ ਤੋਂ ਪੁਰਾਣਾ ਹੀ ਹੈ ਜੀ ਨਹੀਂ ਤੁਹਾਡੀ ਜੀ ਦੋਇਆ ਦਾ ਚਿੰਦ ਨਹੀਂ ਸੀ ਨਹੀਂ ਅਸੀਂ ਤਾਂ ਹੁਣੇ ਆਏ ਸੀ ਜੀ ਸਾਨੂੰ ਵੇਖ ਕੇ ਪਹਿਲਾਂ ਜੜ ਕੇ ਉੱਠਦੇ ਉੱਪਰ ਇਹਨੇ ਆਪਣੇ ਕਰਬਾਨ ਫੜੀਆ ਡਾਂਗ ਫੜੀ ਹੋਈ ਆ ਰੋੜੇ ਚ ਲਾ ਰਹੇ ਨਾ ਉਹ ਪੰਚਾਇਤ ਮੁਤਬਰ ਸਰਪੰਚ ਇਹਦੇ ਪਿੱਛੇ ਕੋਈ ਵੀ ਸਪੋਰਟ ਨਹੀਂ ਕਰਦਾ ਇਹਦੀ ਅੱਛਾ ਜੀ ਇਹ ਬੰਦੇ ਮਤਲਬ ਤਾਂ ਨਸ਼ੇ ਵਾਲੇ ਹੈਗੇ ਨੇ ਤੇ ਜਿਵੇਂ ਲੋਕਾਂ 'ਚ ਪ੍ਰਭਾਵ ਪਿਆ ਉਹ ਤੇ ਸਪੋਰਟ ਮਰ ਕੋਈ ਨਹੀਂ ਕਰਦਾ ਪਿਆ ਅੱਛਾ ਵੇਚਦਾ ਹੀ ਰਹੇ ਆਪ ਵੀ ਕਰਦਾ ਨਸ਼ਾ ਵੇਚਦਾ ਹੈ ਉਹ ਅੱਜ ਕਹਰੇ ਕੁਝ ਵੀ ਮੇਰੇ ਕੋਲ ਨਹੀਂ ਕੁਝ ਨਹੀਂ ਬਰਾਮ ਨਹੀਂ ਹੋਇਆ ਹਾਂਜੀ ਆਹ ਚੋਲੋ ਕਹਿ ਰਹੇ ਮੇਰੇ ਕੋਲ ਕੁਛ ਵੀ ਗ੍ਰਾਮਣ ਨਹੀਂ ਹੋਇਆ ਕੁਛ ਨਹੀਂ ਹੈ ਗਮਰ ਤੋਂ ਉਹ ਜੋ ਫੜਿਆ ਹੀ ਨਾ ਗਿਆ ਫਿਰ ਜੋ ਉੱਪਰ ਚੜਾਉ ਥੱਲੇ ਆਉ ਦੱਸੋਗਾ ਨਾ ਕਿੱਥੇ ਹੈਗਾ ਸਮਾਨ ਇਹਦਾ